ਦੇਖੋ, ਆਪ ਤੇ ਨਹੀਂ ਕੀਤਾ ਕੁਝ ਨਹੀਂ, ਦੂਜਿਆਂ ਤੇ ਦੂਸ਼ਣਬਾਜ਼ੀ ਜ਼ਰੂਰ ਕਰ ਰਹੇ ਆ। ਜੇ ਪਹਿਲਾਂ ਤੇਈ ਦੇ ਵਿੱਚ ਵੀ ਹੜ੍ਹ ਆਏ ਸੀ, ਉਦੋਂ ਵੀ ਇਹਨਾਂ ਨੇ ਆਖਿਆ ਸੀ ਕਿ ਅਸੀਂ ਮੁਰਗੀ ਦੇ ਪੈਸੇ ਵੀ ਦੇਵਾਂਗੇ, ਬੱਕਰੀ ਦੇ ਵੀ ਪੈਸੇ ਦੇਵਾਂਗੇ। ਇਹਨਾਂ ਨੇ ਕਿਸੇ ਨੂੰ ਦਵਾਨੀ ਨਹੀਂ ਦਿੱਤੀ। ਇਹ ਮਦਾਰੀਆਂ ਮਦਾਰੀਆਂ ਵਾਲਾ ਕੰਮ ਕੀਤਾ ਇਹਨਾਂ ਨੇ ਤੇ ਜ- ਨਾ ਉਦੋਂ ਕੁਝ ਦਿੱਤਾ, ਨਾ ਹੁਣ ਕੁਝ ਦੇਣਾ ਇਹਨਾਂ ਨੇ। ਹੜ੍ਹ ਵੀ ਇਹਨਾਂ ਦੀ ਮਿਹਰਬਾਨੀ ਦੇ ਨਾਲ ਆਏ ਆ। ਜੇ ਪੌਂਗ ਡੈਮ, ਰਣਜੀਤ ਸਾਗਰ ਡੈਮ ਤੋਂ ਸਮੇਂ-ਸਮੇਂ ਸਿਰ ਪਾਣੀ ਛੱਡਦੇ ਰਹਿੰਦੇ ਤੇ ਡੈਮ ਦੀ ਕਪੈਸਿਟੀ ਰੱਖਦੇ ਕਿ ਜੇ ਐ- ਇੰਨੀ ਵੀ ਬਾਰਿਸ਼ ਹੋ ਜਾਵੇ ਤਾਂ ਉਹ ਪਾਣੀ ਉੱਥੇ ਰੋਕਿਆ ਜਾ ਸਕਦਾ ਸੀ। ਵਾਧੂ ਪਾਣੀ ਛੱਡ ਕੇ ਇਹਨਾਂ ਨੇ, ਬਿਆਸ ਦਾ ਤੇ ਰਾਵੀ ਦਾ ਵਾਧ- ਵਾਧੂ ਪਾਣੀ ਛੱਡ ਕੇ ਇਹਨਾਂ ਨੇ ਕਿਸਾਨਾਂ ਦਾ, ਜ਼ਿਮੀਂਦਾਰਾਂ ਦਾ, ਗਰੀਬਾਂ ਦਾ ਬਹੁਤ ਵੱਡਾ ਨੁਕਸਾਨ ਜਿਹੜਾ ਉਹ ਕੀਤਾ ਪੰਜਾਬ ਦੇ ਵਿੱਚ, ਔਰ ਉਹ ਉਹਨਾਂ ਨੂੰ ਦਿੱਤਾ ਕੁਝ ਨਹੀਂ ਜਾ ਰਿਹਾ। ਪੰਜਾਬ ਦੇ ਲੋਕ ਧੰਨਤਾ ਦੇ ਯੋਗ ਆ, ਪੰਜਾਬੀ ਜਾਂ ਸਾਡੇ ਐਨ ਆਰ ਆਈ ਵੀਰ, ਜਿਨ੍ਹਾਂ ਨੇ ਦਿਲ ਖੋਲ ਕੇ, ਜੇ ਦੇਸ਼ 'ਚ ਆਫਤ ਆਈ ਆ, ਕਿਤੇ ਵੀ ਆਫਤ ਆਈ, ਉੱਥੇ ਜਾ ਕੇ ਪੰਜਾਬੀ ਖੜੇ ਆ। ਅੱਜ ਪੰਜਾਬੀਆਂ ਨੇ, ਐਨ ਆਰ ਆਈਆਂ ਨੇ ਖੜ ਕੇ, ਸਾਡੇ ਵਪਾਰੀਆਂ ਨੇ ਖੜ ਕੇ ਜਾ ਕੇ ਉਹ ਉੱਥੇ ਜਿਹੜੀ ਸੇਵਾ ਕਰ ਰਹੇ ਆ, ਤੇ ਇਹ ਲੋਕਾਂ ਤੋਂ ਪੈਸੇ ਇਕੱਠੇ ਕਰਕੇ ਪੰਜਾਬ ਨੂੰ ਕੰਗਲਾ ਪੰਜਾਬ ਬਣਾਉਣ ਡਏ ਆ। ਰੰਗਲਾ ਤਾਂ ਬਹੁਤ ਦੂਰ ਦੇ, ਕੰਗਲਾ ਪੰਜਾਬ ਬਣਾਉਣ ਡਏ ਆ। ਦੇਖੋ, ਜੋ ਗੜ੍ਹਸ਼ੰਕਰ ਹਾਲ ਗੜ੍ਹਸ਼ੰਕਰ ਹਲਕੇ ਦੀ ਤਰਸਯੋਗ ਹਾਲਤ ਆ। ਅਸੀਂ ਪਿੰਡਾਂ ਜਾਂਦੇ ਆ, ਸੜਕਾਂ ਦੀ ਏਡੀ ਮਾੜੀ ਹਾਲਤ ਆ। ਪਿੰਡਾਂ ਦੀਆਂ ਲਿੰਕ ਰੋਡ ਦਾ ਬਹੁਤ ਬੁਰਾ ਹਾਲ ਆ। ਗੜ੍ਹਸ਼ੰਕਰ ਨਵਾਂ ਸ਼ਹਿਰ ਰੋਡ ਸਾਰਾ ਖਿਲਰ ਚੁੱਕਾ। ਕਿਆ ਵਿਧਾਇਕ ਨੂੰ ਉਹ ਦੀਂਹਦਾ ਨਹੀਂ? ਕਿਆ ਇਹ ਸਰਕਾਰ ਨੂੰ ਉਹ ਸੜਕਾਂ ਦੀਂਹਦੀਆਂ ਨਹੀਂ ਗੀਆਂ? ਔਰ ਨਾ ਸੜਕਾਂ ਰਿਪੇਅਰ ਕੀਤੀਆਂ ਜਾ ਰਹੀਆਂ, ਇਹ ਨਾ ਪਿੰਡਾਂ ਨੂੰ ਕੋਈ ਗ੍ਰਾਂਟਾਂ ਦਿੱਤੀਆਂ ਜਾ ਰਹੀਆਂ। ਜਿਹੜਾ ਆਬਾਦੀ ਦੇ ਮੁਤਾਬਕ ਸੈਂਟਰ ਗਵਰਨਮੈਂਟ ਦੇ ਪੰਦਰ੍ਹਵੇਂ ਵਿੱਤ ਕਮਿਸ਼ਨ ਦੇ ਕੋਈ ਪੈਸੇ ਆਉਂਦੇ ਆ, ਉਹ ਮਾੜੇ ਮੋਟੇ ਪੈਸੇ ਪੰਚਾਇਤਾਂ ਦੇ ਅਕਾਊਂਟ 'ਚ ਆਉਂਦੇ, ਹੋਰ ਤਾਂ ਪੈਸਾ ਕੋਈ ਆਉਂਦਾ ਹੀ ਨਹੀਂਗਾ। ਕੋ ਮਾਈਨਿੰਗ ਤਾਂ ਬਾਰਾਂ ਮਹੀਨੇ ਚੱਲਦੀ ਆ ਪੰਜਾਬ ਦੇ ਵਿੱਚ। ਜਦੋਂ ਬਰਸਾਤ ਜਦੋਂ ਬਰਸਾਤ ਆਉਂਦੀ ਆ, ਦੋ ਮਹੀਨੇ, ਢਾਈ ਮਹੀਨੇ ਮਾਈਨਿੰਗ ਤੇ ਬੈਨ ਲਾਇਆ ਜਾਂਦਾ, ਕੋਈ ਬੈ- ਆਪਣੇ ਕਰ ਨਹੀਂ ਸਕਦਾ ਮਾਈਨਿੰਗ। ਇੱਥੇ ਤਾਂ ਬਾਰਾਂ ਮਹੀਨੇ ਮਾਈਨਿੰਗ ਚੱਲਦੀ, ਸ਼ਰੇਆਮ ਮਾਈਨਿੰਗ ਚੱਲਦੀ ਆ। ਕਿਆ ਸਰਕਾਰਾਂ ਸਰਕਾਰਾਂ ਨੂੰ ਦੀਂਹਦਾ ਨਹੀਂ? ਇਹਨਾਂ ਨੂੰ ਉਹ ਦੇਖਣ ਵਾਲੀ ਐਨਕ ਲਾਉਣੀ ਪਊਗੀ ਭਗਵੰਤ ਮਾਨ ਨੂੰ।